ਸਾਡੇ ਸਿੱਖ ਧਰਮ ਦੇ ਵਿੱਚ ਫੁੱਟ ਪਾਊ ਤੇ ਰਾਜ ਕਰੂ ਦੀ ਨੀਤੀ ਹੈ, ਕਿਉਂਕਿ ਜਿੰਨਾ ਚਿਰ ਇਹ ਸੰਤ ਸਮਾਜ ਇਕੱਠਾ ਨਹੀਂ ਹੁੰਦਾ, ਓਨਾ ਚਿਰ ਕਿਸੇ ਦਾ ਭਲਾ ਨਹੀਂ ਹੁੰਦਾ, ਕਿਉਂਕਿ ਯੂਨਿਟ ਹੈ, ਇਕੱਠ ਹੈ, ਸੰਸਥਾ ਬਣੀ ਹੈ, ਉਹਦਾ ਪ੍ਰਭਾਵ ਬੜਾ ਵੱਖਰਾ ਹੁੰਦਾ ਹੈ। ਹੁਣ ਆਪਾਂ ਇਸ ਐਂਗਲ ਤੋਂ ਗੱਲ ਕਰਦੇ ਹਾਂ ਕਿ ਭਾਈ ਅਮਿਤਪਾਲ ਸਿੰਘ ਦੇ ਪਰਚਾ ਦਰਜ ਹੋਇਆ ਸੀ, ਐਨ ਐਸ ਏ ਐਕਟ ਲਾਤੀ, ਨੈਸ਼ਨਲ ਸਿਕਿਉਰਿਟੀ ਐਕਟ ਹੈ, ਆਰਮਜ਼ ਐਕਟ, ਹੋਰ ਕਾਫੀ ਧਾਰਾਵਾਂ ਲਾਈਆਂ, ਜਿਹੜੇ ਕੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਆ ਜਿਹੜਾ ਉਹ ਸੋਸ਼ਲ ਮੀਡੀਆ ਤੇ ਵੀਡੀਓ ਬਣਾਉਂਦਾ ਹੁੰਦਾ ਸੀ, ਉਹ ਤੋਂ ਬਾਅਦ ਉਹ ਵੀ ਚੱਕਰ 'ਚ ਪੈ ਗਿਆ। ਕੋਈ ਐਨ ਐਸ ਐਕਟ ਵਾਲੀ ਗੱਲ ਤਾਂ ਹੈ ਨਹੀਂ ਸੀਗੀ। ਉਹ 'ਚ ਕੀ ਹੋਇਆ, ਚਲੋ ਉਹਨਾਂ ਨੇ ਥਾਣੇ ਤੇ ਹਮਲਾ ਕੀਤਾ, ਕਹਿੰਦੀ ਹੈ ਪੁਲਿਸ, ਜਾਂ ਗੁਰੂ ਗ੍ਰੰਥ ਸਾਹਿਬ ਦੀ ਆੜ ਲਈ ਤੀ, ਇਹ ਇਹ ਇਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਟਾਰਗੇਟ ਕੀਤਾ ਗਿਆ। ਜਦੋਂ ਉਹਦੇ ਤੇ ਪਰਚਾ ਦਰਜ ਹੋਇਆ, ਉਦੋਂ ਹੀ ਬਾਬੇ ਸੰਤ ਢੱਡਰੀਆਂ ਵਾਲੇ ਜਾਂ ਹੋਰ ਇਹਨਾਂ ਨੇ ਖੁਸ਼ੀ ਮਨਾਈ ਸੀ ਪੂਰੀ, ਮਤਲਬ ਤਾੜੀਆਂ ਮਾਰਦੇ ਸੀ ਕਿ ਹਾਂ ਚੰਗਾ ਹੋ ਗਿਆ, ਆਹ ਹੋ ਗਿਆ, ਇਹ ਐਂ ਕਰਦਾ ਸੀ, ਵਾਹ ਕਰਦਾ ਸੀ। ਵਕਤ ਬਹੁਤ ਮਾੜੀ ਚੀਜ਼ ਆ, ਵਕਤ ਕਿਸੇ ਤੇ ਪਵੇ ਨਾ। ਵਕਤ ਇੱਕ ਬਹੁਤ ਵੱਡਾ ਸੁਨੇਹਾ ਦਿੰਦਾ, ਵਕਤ ਵੇਲੇ ਪਤਾ ਲੱਗਦਾ ਕੌਣ ਖੜਦਾ, ਕੌਣ ਨਹੀਂ ਖੜਦਾ, ਕੌਣ ਚੰਗਾ ਮਾੜਾ, ਸਭ ਦੀ ਪਛਾਣ ਹੋ ਜਾਂਦੀ ਹੈ। ਪਰ ਭਾਈ ਅਮਿਤਪਾਲ ਡਿਬਰੂਗੜ੍ਹ ਵਿੱਚ ਬੈਠੇ ਆ, ਉਹਨਾਂ ਨੇ ਅੱਜ ਤੱਕ ਕੋਈ ਗੁਹਾਰ ਨਹੀਂ ਲਾਈ, ਕੋਈ ਸਰਕਾਰ ਕੋਲੇ ਤਰਲਾ ਮਿੰਨਤ ਨਹੀਂ ਕੀਤਾ, ਕੋਈ ਕੁਛ ਨਹੀਂ ਕਿਹਾ। ਉਹ ਕਹਿੰਦੇ ਵੀ ਜੋ ਕਾਇਦੇ ਕਾਨੂੰਨ ਅਨੁਸਾਰ ਹੈ, ਜੋ ਸਰਕਾਰ ਦੀ ਮਰਜ਼ੀ ਹੈ, ਜਿੰਨਾ ਚਿਰ ਰੱਖਣਾ ਰੱਖ ਲੈਣ। ਤੇ ਪਬਲਿਕ ਨੇ ਉਹਨਾਂ ਨੂੰ ਜਿਤਿਆਤਾ ਸੀ, ਪਬਲਿਕ ਨੇ ਵੋਟਾਂ 'ਚ ਜਿਤਿਆਤਾ ਸੀ। ਉਸ ਤੋਂ ਬਾਅਦ ਜਿਹੜਾ ਹੈ ਐਨ ਐਸ ਐਕਟ ਜਿਹੜੀ ਵਧਾਤੀ ਸੀਗੀ। ਹੁਣ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਪਰਚਾ ਦਰਜ ਹੋਇਆ, ਸੱਚਾ ਹੈ, ਝੂਠਾ ਹੈ, ਕੁਛ ਵੀ ਹੈ, ਹਾਈ ਕੋਰਟ ਹੈ ਜਿਹੜੀ ਉਹ ਇੱਕ ਸਰਵਉੱਚ ਅਦਾਲਤ ਹੈ, ਉਹਨਾਂ ਨੂੰ ਜਚਿਆ, ਤੱਥ ਵੇਖੇ, ਫਾਈਲ ਦੇਖੀ, ਜੋ ਐਮਐਲਆਰ ਦੇਖੀ, ਉਹਦੇ ਫੈਕਟ ਦੇਖੇ ਸਾਰੇ, ਤਾਂ ਉੱਥੋਂ ਆਰਡਰ ਹੋ ਗਿਆ registered the case and investigation so and so S S P Patiala. ਤਾਂ ਪਰਚਾ ਦਰਜ ਹੋਇਆ ਬਾਬਾ ਜੀ ਤੇ ਤਿੰਨ ਸੌ ਛਿਹੱਤਰ, ਪੰਜ ਸੌ ਛੇ ਤੇ ਤਿੰਨ ਸੌ ਦੋ। ਉਸ ਤੋਂ ਬਾਅਦ ਬਾਬਾ ਜੀ ਹੁਣ ਦਿਸ ਨਹੀਂ ਰਹੇ ਕਿੱਥੇ ਹੈ। ਜੋ ਕਹਿੰਦੇ ਸੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਬਣਾਂਗੇ, ਪੇਸ਼ ਹੋਵਾਂਗੇ, ਚਾਹੇ ਪੁਲਿਸ ਆ ਕੇ ਕਰ ਲੇ, ਲਿਜਾ ਕੇ ਕਰ ਲੇ, ਜਾ ਕੇ ਕਰ ਲੇ। ਹੁਣ ਉਹ ਕਈ ਦਿਨਾਂ ਦੇ ਜਿਹੜੇ ਹੈਗੇ ਆ ਦਿਸ ਨਹੀਂ ਰਹੇ, ਨਾ ਲਾਈਵ ਹੋ ਰਹੇ ਆ, ਨਾ ਸੋਸ਼ਲ ਮੀਡੀਆ ਤੇ ਆ ਰਹੇ ਆ। ਕੋਈ ਨਹੀਂ, ਫਿਰ ਡਰ ਕਿਸ ਗੱਲ ਦਾ ਬਾਬਾ ਜੀ? ਜੇ ਪਰਚਾ ਹੋ ਗਿਆ, ਝੂਠਾ ਹੋ ਗਿਆ, ਮਰਦਾਂ ਤੇ ਹੀ ਪੈਂਦੇ ਆ। ਤੁਸੀਂ ਪੇਸ਼ ਹੋਵੋ, ਇਨਕੁਆਰੀ ਲਵਾਓ, ਸੰਗਤ ਚ ਆਓ, ਕੈਂਸਲ ਹੋ ਜਾਊਗਾ ਕੱਲ੍ਹ ਨੂੰ, ਤੁਹਾਨੂੰ ਜਿਹੜੀ ਪੁਲਿਸ ਆ ਉਹ ਡਿਸਚਾਰਜ ਕਰ ਦੂਗੀ, ਜੇਲ੍ਹ ਚੋਂ ਰਿਹਾ ਹੋ ਜਾਓਗੇ। ਜ਼ਿੰਦਗੀ ਤਜਰਬਿਆਂ ਦੀ ਹੁੰਦੀ ਹੈ, ਚੰਗਾ ਮਾੜਾ ਸਮਾਂ ਇਨਸਾਨ ਤੇ ਆਉਂਦਾ।
ਪਰ ਇਹ ਨਹੀਂ ਹੈਗਾ ਹੁਣ ਜੇ ਆਪਾਂ ਉਹਦੇ ਤੇ ਤਾੜੀਆਂ ਮਾਰੀਆਂ ਤਾਂ ਉਹ ਬੰਦਾ ਵੀ ਆਰ ਪਰਿਵਾਰ ਵਾਲਾ, ਦੋ ਸਾਲ ਉਹਨੂੰ ਹੋ ਗਏ ਜੇਲ੍ਹ ਵਿੱਚ ਬੈਠੇ ਨੂੰ ਭਾਈ ਅੰਮ੍ਰਿਤਪਾਲ ਨੂੰ, ਤੇ ਆਪਾਂ ਹਾਅ ਦਾ ਨਾਅਰਾ ਤਾਂ ਕੀ ਮਾਰਨਾ ਸੀ, ਤੇ ਉਹ ਤੇ ਤੇ ਆਪਾਂ ਜਿਹੜਾ ਹੈਗਾ ਤੰਜ ਕਸੇ ਨੂੰ ਉਲਟਾ। ਉਹਦਾ ਮਾਂ ਪਿਓ ਵਿਚਾਰਾ ਬਜ਼ੁਰਗ ਆ, ਉਹ ਤੁਰੇ ਫਿਰਦੇ ਆ, ਚਲੋ ਪੈਰਵਾਈ ਕਰਦੇ ਆ। ਹੁਣ ਜੇ ਆਪਾਂ ਉੱਥੇ ਕੋਈ ਹਾਅ ਦਾ ਨਾ ਨਾਅਰਾ ਮਾਰਿਆ ਹੁੰਦਾ, ਠੀਕ ਹੈ, ਉਹ ਤੁਹਾਡੇ ਤੋਂ ਛੋਟਾ ਹੈ, ਭਾਈ ਹੈ ਤੁਹਾਡਾ, ਗੁਰਸਿੱਖ ਭਾਈ ਹੈ, ਜੇ ਉਹਨੂੰ ਛੁਡਵਾ ਕੇ ਬਾਅਦ ਚ ਉਹਨੂੰ ਸਮਝਾਇਆ ਜਾਂਦਾ ਵੀ ਅੱਜ ਕੱਲ੍ਹ ਜਿਹੜਾ ਹੈਗਾ ਹਥਿਆਰਾਂ ਦਾ ਯੁੱਗ ਨਹੀਂ, ਵਿਚਾਰਾਂ ਦਾ ਯੁੱਗ ਹੈ, ਚਲੋ ਬੰਦਾ ਮੁੜ ਜਾਂਦਾ। ਜੇ ਬੰਦਾ ਦੋ ਮਹੀਨੇ ਜੇਲ੍ਹ ਆਇਆ ਹੋਵੇ ਨਾ, ਉਹਨਾਂ ਉਹਦਾ ਦਿਮਾਗ ਵੀ ਟਿਕਾਣੇ ਹੋ ਜਾਂਦਾ, ਕੋਈ ਵੀ ਹੈ, ਚਾਹੇ ਕ੍ਰਿਮੀਨਲ ਹੈ, ਚਾਹੇ ਸੰਤ ਬਾਬਾ ਹੈ, ਚਾਹੇ ਕੋਈ ਵੀ ਹੈ, ਮੋਟੀਵੇਟ ਹੋ ਜਾਂਦਾ। ਪਰ ਆਪਾਂ ਨੇ ਉਹਦਾ ਵਿਰੋਧ ਕੀਤਾ। ਹੁਣ ਜਿਹੜੀਆਂ ਏਜੰਸੀਆਂ ਨਾ ਸਿੱਖਾਂ ਦੇ ਵਿਰੁੱਧ, ਉਹ ਮਤਲਬ ਸਿੱਖਾਂ ਦੀ ਨਸਲਕੁਸ਼ੀ ਕਰਨਾ ਚਾਹੁੰਦੀਆਂ, ਉਹ ਇਕੱਲੇ ਇਕੱਲੇ ਨੂੰ ਠੋਕੀ ਜਾਂਦੀਆਂ। ਜੇ ਬਾਬਾ ਰਣਜੀਤ ਸਿੰਘ ਤੇ ਪਰਚਾ ਝੂਠਾ ਹੋਇਆ, ਚਲੋ ਅਸੀਂ ਮੰਨ ਲੈਂਦੇ ਹਾਂ, ਤੇ ਫਿਰ ਭਾਈ ਅੰਮ੍ਰਿਤਪਾਲ ਤੇ ਵੀ ਐਨ ਐਸ ਏ ਐਕਟ ਆ ਜਿਹੜਾ ਉਹ ਗਲਤ ਲੱਗਿਆ। ਠੀਕ, ਉਹ ਐਡੀ ਗੱਲ ਨਹੀਂ ਸੀ, ਆਰਮਜ਼ ਐਕਟ ਲਾਉਣ ਦੇ, ਤਿੰਨ ਸੌ ਸੱਤ ਲਾਉਣ ਦੇ, ਐਡੀ ਗੱਲ ਨਹੀਂ ਸੀ। ਉਹਨੇ ਕੋਈ ਐਡਾ ਐਡਾ ਕੋਈ ਦੇਸ਼ ਵਾਸਤੇ, ਦੇਸ਼ ਧਰੋਹ ਵਾਸਤੇ, ਦੇਸ਼ ਦੇ ਖਿਲਾਫ ਐਡੀ ਵੱਡੀ ਕੋਈ ਸਾਜ਼ਿਸ਼ ਨਹੀਂ ਰਚੀ ਸੀ, ਐਡੀ ਗੱਲ ਨਹੀਂ ਸੀ। ਠੀਕ ਆ, ਉਹਦੇ ਨਾਲ ਯੂਥ ਹੈ ਜਿਹੜਾ ਜੁੜ ਗਿਆ ਸੀ। ਯੂਥ ਜੁੜਨ ਨਾਲ ਜਿਹੜਾ ਹੈਗਾ ਉਹ ਸਾਡੇ ਅਕਾਲੀ ਦਲ ਵਾਲੇ, ਸਾਡੇ ਸਿੱਖ ਹੀ ਉਹਦੇ ਵੈਰੀ ਬਣ ਗਏ ਤੇ ਉਹਨੂੰ ਫਸਾਉਣ ਦੇ ਵਿੱਚ ਹੋ ਗਏ, ਤਾਂ ਕਿ ਵੀ ਉਹ ਉੱਭਰ ਕੇ ਕੱਲ੍ਹ ਨੂੰ ਕੋਈ ਲੀਡਰ ਨਾ ਬਣ ਜੇ। ਉਹ ਇੱਕ ਕਹਾਵਤ ਹੈ, ਦਰਖਤ ਇਕੱਠੇ ਹੋਏ, ਦਰਖਤਾਂ ਨੇ ਆਪਦੀ ਮੀਟਿੰਗ ਕੀਤੀ ਵੀ ਆਪਾਂ ਨੂੰ ਯਾਰ ਇੱਕ ਕੁਹਾੜੀ ਹੈ ਛੋਟੀ ਜਿਹੀ, ਆਪਾਂ ਨੂੰ ਵੱਢਦੀ ਤੁਰੀ ਜਾਂਦੀ ਹੈ, ਤੇ ਆਪਾਂ ਯੂਨੀਅਨ ਬਣਾਈਏ। ਤਾਂ ਉਹਨਾਂ 'ਚ ਇੱਕ ਬੁੱਢਾ ਦਰਖਤ ਬੋਲਿਆ, ਉਹ ਕਹਿੰਦਾ ਆਪਣੀ ਯੂਨੀਅਨ ਨਾ ਅੱਜ ਬਣੇ ਨਾ ਕੱਲ੍ਹ ਬਣੇ, ਕਿਉਂਕਿ ਜਿਹੜੀ ਕੁਹਾੜੀ ਆ ਉਹਦੇ ਵਿੱਚ ਬਾਹਾਂ ਵੀ ਆਪਣੇ ਹੀ ਹੈ। It means ਵੀ ਸਾਡੇ 'ਚ ਦੋਗਲੇ ਬੰਦੇ ਹੈ। ਤਾਂ ਬਾਹਾਂ ਲੱਕੜ ਦਾ ਉਸ ਦਰਖਤ 'ਚੋਂ ਬਣਿਆ, ਉਹ ਕੁਹਾੜੀ 'ਚ ਪਾਇਆ ਤੇ ਬਾਹਾਂ ਹੀ ਫੜ ਕੇ ਆਪਾਂ ਵੱਢਦੇ ਹਾਂ, ਕੁਹਾੜੀ ਦੀ ਕੀ ਜ਼ਰੂਰਤ ਸੀ ਵੀ ਦਰਖਤ ਨੂੰ ਵੱਢਦੇ। ਇਹੀ ਗੱਲ ਸਾਡੇ ਸਿੱਖ ਧਰਮ ਦੇ ਵਿੱਚ ਹੈ। ਜਿਹੜੇ ਬੁੱਧੀਜੀਵੀ ਲੋਕ ਹੈ ਜਾਂ ਗੁਰੂ ਘਰ ਨਾਲ ਜੁੜੇ ਹੋਏ ਹੈ ਜਾਂ ਗੁਰਸਿੱਖੀ ਦਾ ਸਿੱਖੀ ਦਾ ਪ੍ਰਚਾਰ ਕਰਦੇ ਹੈ, ਜਦੋਂ ਉੱਭਰ ਕੇ ਸਾਹਮਣੇ ਆਉਂਦੇ ਆ ਤਾਂ ਉਹਨਾਂ ਨੂੰ ਆਉਣ ਵਾਲੀਆਂ ਸਰਕਾਰਾਂ, ਵੱਖ ਸਮੇਂ-ਸਮੇਂ ਦੀਆਂ ਸਰਕਾਰਾਂ ਉਹਨਾਂ ਦੀ ਨਸਲਕੁਸ਼ੀ ਕਰਦੀਆਂ, ਕਿਰਦਾਰ ਨੂੰ ਗੇਰਦੀਆਂ। ਕਾਨੂੰਨ ਦਾ ਤੇ ਸਿੱਖੀ ਦਾ ਮੇਲ ਨਹੀਂ ਖਾਂਦਾ, ਕਿਉਂਕਿ ਸਿੱਖੀ ਸੱਚ ਦੀ ਹੈ ਤੇ ਕਾਨੂੰਨ ਦੇ ਵਿੱਚ ਝੂਠ ਵੀ ਬੋਲੇ ਜਾਂਦੇ ਆ, ਤੇ ਕਾਨੂੰਨ ਦੇ ਵਿੱਚ ਬਹੁਤ ਕੁਛ ਹੁੰਦਾ, ਛਡਾਉਣ ਵਾਸਤੇ ਕੁਛ ਕਰਿਆ ਜਾਂਦਾ, ਕੋਈ ਗੋਲੀ ਚਲਾਉਂਦਾ ਨਾ ਚਲਾਉਂਦਾ, ਸਾਹਮਣੇ ਚਲਾਉਂਦਾ, ਉਹਨੂੰ ਬਚਾਉਣ ਵਾਸਤੇ ਵਕੀਲ ਆ ਜਿਹੜੇ ਬੜੇ ਬੜੇ ਪੈਂਤਰੇ ਕਰਦੇ ਆ ਵੀ ਆਹ ਫਿੰਗਰਪ੍ਰਿੰਟ ਦੇਖੋ ਜੀ, ਇੱਧਰੋਂ ਗੋਲੀ ਚੱਲੀ, ਨੇੜਿਓਂ ਚੱਲੀ, ਵੀਹ ਫੁੱਟ ਤੋਂ ਚੱਲੀ, ਜਾਂ ਉੱਪਰ ਫਾਇਰ ਹੋਇਆ, ਤਾਂ ਉਹਨੂੰ ਬਚਾਉਣ ਵਾਸਤੇ ਸੌ ਝੂਠ ਤਪਾਣ ਮਾਰਨਾ ਪਊਗਾ। ਜੋ ਸਿੱਧਾ ਬੰਦਾ ਤਾਂ ਕਹਿ ਨਹੀਂ ਸਕਦਾ ਵੀ ਮੈਂ ਮਾਰਿਆ ਮਾਰਿਆ ਤਾਂ ਉਹਦੇ ਚ ਵੀਹ ਸਾਲ ਦੀ ਸਜ਼ਾ ਜਾਂ ਫਾਂਸੀ ਹੈ। ਸਿੱਖੀ ਦਾ ਤੇ ਕਾਨੂੰਨ ਦਾ ਮੇਲ ਨਹੀਂ। ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀਆਂ ਉਹ ਉਹ ਵਿਰੋਧ ਕਰਦੀਆਂ ਆਈਆਂ, ਸਿੱਖਾਂ ਦੀ ਨਸਲਕੁਸ਼ੀ ਕਰਦੀਆਂ ਆਈਆਂ। ਇਸ ਕਰਕੇ ਬਾਬਾ ਜੀ, ਜੇ ਤੁਸੀਂ ਉਸ ਬੰਦੇ ਦੀ, ਅੰਮ੍ਰਿਤਪਾਲ ਦੀ ਮਦਦ ਕਰਦੇ ਤੇ ਅੱਜ ਜਿਹੜੇ ਉਹਦੇ ਬੰਦੇ ਹੈ ਜਾਂ ਸਿੱਖ ਸਮਾਜ ਹੈ ਜਾਂ ਸਿੱਖ ਜਥੇਬੰਦੀਆਂ, ਉਹ ਅੱਜ ਤੁਹਾਡੇ ਨਾਲ ਵੀ ਖੜਦੀਆਂ। ਜੈਸੀ ਕਰਨੀ ਵੈਸੀ ਭਰਨੀ ਵਾਲਾ ਕੰਮ ਹੋ ਗਿਆ। ਆਪਾਂ ਉਹਦਾ ਵਿਰੋਧ ਕਰਿਆ, ਆਪਾਂ ਉਹਦਾ ਚੰਗਾ ਤਾਂ ਕੀ ਕਰਨਾ ਸੀ, ਉਲਟਾ ਉਹਦਾ ਵਿਰੋਧ ਕਰਿਆ। ਪਰ ਇਨਸਾਨੀਅਤ ਇਹ ਹੈ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਮਾੜਾ ਨਹੀਂ ਸੋਚਣਾ ਚਾਹੀਦਾ ਜੇ ਆਪਾਂ ਤੋਂ ਚੰਗਾ ਨਹੀਂ ਹੁੰਦਾ। ਤੁਸੀਂ ਏਜੰਸੀਆਂ ਦੇ ਮਗਰ ਲੱਗ ਕੇ ਗੱਲ ਕਹਿਤੀ ਸੀਗੀ ਵੀ ਅੰਮ੍ਰਿਤਪਾਲ ਗਲਤ ਹੈ, ਤੇ ਫਿਰ ਹੁਣ ਹੁਣ ਉਹ ਏਜੰਸੀਆਂ ਨੇ ਤੁਹਾਡੇ ਤੇ ਪਰਚਾ ਦਰਜ ਕਰਤਾ ਤੇ ਹੁਣ ਕਹਿ ਰਹੇ ਆ ਵੀ ਢੱਡਰੀਆਂ ਵਾਲਾ ਗਲਤ ਹੈ, ਤੇ ਬਾਬਾ ਢੱਡਰੀਆਂ ਵਾਲਾ ਕਹਿੰਦਾ ਵੀ ਮੈਂ ਸਹੀ ਹਾਂ। ਸਹੀ ਹੈ ਚਾਹੇ ਗਲਤ ਹੈ, ਇਹ ਤਾਂ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਗਲਾ ਕੀ ਤੱਥ ਪੇਸ਼ ਕਰਦਾ ਹੈ, ਕੀ ਸਬੂਤ ਪੇਸ਼ ਕਰਦਾ ਹੈ, ਕੀ ਐਵੀਡੈਂਸ ਤਿਆਰ ਕਰਦਾ ਹੈ, ਕੀ ਗਵਾਹੀ ਦਿੰਦਾ ਹੈ। ਕੋਰਟ ਨੂੰ ਜਚਿਆ, ਮਾਣਯੋਗ ਹਾਈ ਕੋਰਟ ਜਿਹੜੀ ਸਰਵਉੱਚ ਅਦਾਲਤ ਹੈ, ਉਹਨੂੰ ਫੈਕਟ ਜਚੇ, ਜੱਜ ਸਾਹਿਬ ਕਨਵਿੰਸ ਹੋਏ, ਵਕੀਲ ਨੇ ਜਿਹੜੀ ਉਹਨਾਂ ਦੇ ਨੇ, ਲੜਕੀ ਦੇ ਵਕੀਲ ਹੈ ਜਿਹੜੇ, ਉਹਨਾਂ ਨੇ ਬਹਿਸ ਕੀਤੀ ਤਾਂ ਉਹਨਾਂ ਨੂੰ ਗੱਲ ਜਚੀ। ਜਚਣ ਤੋਂ ਬਾਅਦ ਜਿਹੜਾ ਹੈਗਾ ਜੱਜ ਸਾਹਿਬ ਨੇ ਲਿਖਤਾ ਐਸਐਸਪੀ ਪਟਿਆਲਾ ਰਜਿਸਟਰਡ the case and investigation, ਪਰਚਾ ਦਰਜ ਹੋ ਗਿਆ। ਹੁਣ ਆਪਾਂ ਉਹਨੂੰ ਸਾਹਮਣਾ ਕਰੋ, ਕੋਈ ਗੱਲ ਨਹੀਂ, ਬੰਦਿਆਂ ਤੇ ਵਕਤ ਪੈਂਦਾ, ਉਹ ਵੀ ਸਿੱਖ ਧਰਮ ਵਿੱਚ ਜੰਮ ਕੇ। ਸਿੱਖਾਂ ਨੇ ਤਾਂ ਖੋਪਰੀਆਂ ਲਹਾਈਆਂ, ਬੰਦ-ਬੰਦ ਕਟਵਾਏ ਆ, ਆਰਿਆਂ ਤੇ ਚੜ੍ਹੇ ਆ, ਤੱਤੀਆਂ ਤਵੀਆਂ ਤੇ ਬੈਠੇ ਆ, ਤਸੀਹੇ ਬੜੇ ਝੱਲੇ ਆ। ਤੇ ਪਰ ਇੱਥੇ ਕੀ ਆ, ਜੇ ਆਪਾਂ ਦੋ ਮਹੀਨੇ ਜੇਲ੍ਹ ਲਾ ਆਵਾਂਗੇ ਕੋਈ ਬਾਹਲਾ ਫਰਕ ਨਹੀਂ ਪੈਂਦਾ, ਉੱਥੇ ਕੋਈ ਸਿੱਖਣ ਨੂੰ ਮਿਲਦਾ। ਜੇਲ੍ਹ ਵਿੱਚ ਵੀ ਬੰਦਾ, ਅਨਪੜ੍ਹ ਬੰਦਾ ਵੀ ਇੱਕ ਪੀ ਐਚ ਡੀ ਕਰ ਲੈਂਦਾ, ਉਹਨੂੰ ਬੜਾ ਕੁਝ ਸਿੱਖਣ ਨੂੰ ਮਿਲ ਜਾਂਦਾ। ਸੋ ਬਾਬਾ ਜੀ ਨੂੰ ਮੈਂ ਬੇਨਤੀ ਕਰਦਾ ਵੀ ਸੰਗਤ ਦੇ ਸਨਮੁਖ ਹੋ ਕੇ, ਲਾਈਵ ਹੋ ਕੇ ਪ੍ਰਚਾਰ ਕਰਨ, ਤੇ ਜਿਹੜੀ ਪੁਲਿਸ ਹੈ, ਜਿਹੜੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ, ਉਹਨਾਂ ਨੂੰ ਤੁਸੀਂ ਪੇਸ਼ ਹੋਵੋ ਤੇ ਜੇ ਕੋਈ ਬੇਲ ਹੋਈ ਉਹਨੂੰ ਜੁਆਇਨ ਕਰਾਓ ਇਨਵੈਸਟੀਗੇਸ਼ਨ ਨੂੰ, ਨਹੀਂ ਹੋਈ ਤਾਂ ਮਤਲਬ ਤੁਸੀਂ ਅਰੈਸਟ ਪਾਓ, ਬਾਅਦ ਚ ਆਪਦੀ ਇੱਕ ਐਪਲੀਕੇਸ਼ਨ ਦਿਓ ਵੀ ਮੇਰੇ ਤੇ ਝੂਠਾ ਹੋਇਆ, ਤੇ ਬਾਅਦ ਚ ਦੋ ਮਹੀਨਿਆਂ ਨੂੰ, ਦੋ ਸਾਲਾਂ ਨੂੰ ਜੇ ਪਰਚਾ ਕੈਂਸਲ ਹੁੰਦਾ, ਝੂਠਾ ਪਾਇਆ ਜਾਂਦਾ, ਤੁਹਾਨੂੰ ਪੁਲਿਸ ਹੈ ਜਿਹੜੀ ਉਹ ਡਿਸਚਾਰਜ ਕਰ ਦੂ। ਪੁਲਿਸ ਐ ਬਾਹਲਾ ਧੱਕਾ ਨਹੀਂ ਕਰਦੀ, ਹਾਈ ਕੋਰਟ ਦੇ ਹੁਕਮਾਂ ਤੇ ਪਰਚਾ ਦਰਜ ਹੋਇਆ। ਸੋ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ। ਸਿੱਖੀ ਇਸ ਕਰਕੇ ਸਾਡੇ ਸਿੱਖ ਆ ਜਿਹੜੇ ਪਹਿਲਾਂ ਇਸ ਦਾ ਘਾਟਾ ਦੋ ਪਰਸੈਂਟ ਹੈ, ਤੇ ਦੂਜਾ ਜਿਹੜਾ ਸਾਡਾ ਸਿੱਖ ਸਿੱਖ ਦਾ ਵੈਰੀ ਬਣਿਆ ਹੋਇਆ, ਤਾੜੀਆਂ ਮਾਰਦੇ ਜਦੋਂ ਦੂਜਾ ਫਸ ਜਾਂਦਾ, ਫਿਰ ਜਦੋਂ ਆਪ ਫਸ ਜਾਂਦੇ ਆ ਫਿਰ ਮੇਰੀ ਮਦਦ ਕਰੋ ਜੀ, ਮੈਂ ਫਸ ਗਿਆ, ਸੰਗਤ ਮੇਰੇ ਨਾਲ ਖੜੇ। ਹੁਣ ਸੰਗਤ ਕੋਈ ਪਾਕਿਸਤਾਨ ਚੋਂ ਜਾਂ ਅਮਰੀਕਾ ਕੈਨੇਡਾ 'ਚ ਤਾਂ ਆਉਂਦੀ ਨਹੀਂ, ਸੰਗਤ ਇੱਥੇ ਹੀ ਹੈ। ਤੇ ਇੱਕ ਬਾਹਲੇ ਪਹਿਰਾਵੇ ਵਿੱਚ ਪੈ ਕੇ ਜਿਹੜਾ ਹੈਗਾ ਸਾਡਾ ਨੁਕਸਾਨ ਹੁੰਦਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।